ਟੀਵੀ AHI 24 news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਦੀ ਮੰਦਭਾਗੀ ਖਬਰ, ਪਿੰਡ ਬੱਲ ਦੇ ਲਾਪਤਾ 25 ਸਾਲਾ ਨੌਜਵਾਨ ਦੀ ਲਾਸ਼ ਨਹਿਰ ਵਿੱਚੋਂ ਮਿਲੀ। ਪਰਿਵਾਰਕ ਮੈਂਬਰਾਂ ਨੇ ਕਤਲ ਦੀ ਸ਼ੰਕਾ ਜ਼ਾਹਿਰ ਕੀਤੀ। ਨਜ਼ਦੀਕੀ ਪਿੰਡ ਬੱਲ ਤੋਂ ਪਿਛਲੇ 8 ਦਿਨਾਂ ਤੋਂ ਲਾਪਤਾ 25 ਸਾਲਾ ਨੌਜਵਾਨ ਪਲਵਿੰਦਰ ਸਿੰਘ ਪੁੱਤਰ ਕੁਲਦੀਪ ਸਿੰਘ ਵਾਸੀ ਬੱਲ ਦੀ ਲਾਸ਼ ਸੰਤੋਸ਼ੀ ਮਾਤਾ ਮੰਦਿਰ ਨੇੜੇ ਅੱਪਰ ਭਰੀ ਦਵਾਬ ਨਹਿਰ ਵਿੱਚੋਂ ਤੈਰਦੀ ਹੋਈ ਮਿਲੀ, ਜਿਸ ਦੀ ਖੱਬੀ ਬਾਂਹ ਕੱਟੀ ਹੋਈ ਸੀ ਅਤੇ ਸੱਜੇ ਪੈਰ ਦੀ ਲੱਤ ਦੀ ਹੱਡੀ ਟੁੱਟੀ ਹੋਈ ਸੀ ਅਤੇ ਸਰੀਰ ਦੇ ਉੱਪਰ ਹੋਰ ਵੀ ਜ਼ਖਮ ਮਿਲੇ। ਮ੍ਰਿਤਕ ਪਲਵਿੰਦਰ ਸਿੰਘ ਦੇ ਰਿਸ਼ਤੇਦਾਰ ਸਰਬਜੀਤ ਸਿੰਘ ਵਾਸੀ ਬੱਲ ਨੇ ਦੱਸਿਆ ਕਿ ਮ੍ਰਿਤਕ ਪਲਵਿੰਦਰ ਸਿੰਘ ਪਿਛਲੇ 8 ਦਿਨਾਂ ਤੋਂ ਲਾਪਤਾ ਸੀ, ਜਿਸ ਦੀ ਸੂਚਨਾ ਥਾਣਾ ਧਾਰੀਵਾਲ ਵਿਖੇ ਵੀ ਦਰਜ ਕਰਵਾ ਦਿੱਤੀ ਸੀ, ਜਦ ਕਿ ਅੱਜ ਪਤਾ ਲੱਗਾ ਕਿ ਨਹਿਰ ਵਿੱਚ ਇੱਕ ਨੌਜਵਾਨ ਦੀ ਲਾਸ਼ ਤੈਰਦੀ ਹੋਈ ਮਿਲੀ ਹੈ, ਜਿਸ ਦੀ ਪਹਿਚਾਣ ਪਲਵਿੰਦਰ ਸਿੰਘ ਪੁੱਤਰ ਕੁਲਦੀਪ ਸਿੰਘ ਵਾਸੀ ਬੱਲ ਵਜੋਂ ਹੋਈ। ਮ੍ਰਿਤਕ ਪਲਵਿੰਦਰ ਸਿੰਘ ਦੇ ਰਿਸ਼ਤੇਦਾਰਾਂ ਨੇ ਸ਼ੰਕਾ ਜ਼ਾਹਿਰ ਕੀਤੀ ਕਿ ਪਲਵਿੰਦਰ ਸਿੰਘ ਦਾ ਕਤਲ ਕਰਕੇ ਉਸ ਦੀ ਲਾਸ਼ ਨੂੰ ਨਹਿਰ ਵਿੱਚ ਸੁੱਟ ਦਿੱਤਾ ਗਿਆ ਹੈ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਬਣਦੀ ਕਾਰਵਾਈ ਕਰਦੇ ਹੋਏ ਲਾਸ਼ ਦਾ ਪੋਸਟਮਾਰਟਮ ਕਰਵਾਉਣ ਲਈ ਸਿਵਲ ਹਸਪਤਾਲ ਗੁਰਦਾਸਪੁਰ ਭੇਜ ਦਿੱਤਾ। ਪਰਿਵਾਰਕ ਮੈਂਬਰਾਂ ਅਤੇ ਪੁਲਿਸ ਅਧਿਕਾਰੀਆਂ ਨੇ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ਬਾਨੀ। ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਸਰਬਜੀਤ ਸਿੰਘ, ਪਿੰਡ ਬੱਲ ਜੀ।
ਹਾਂ, ਕੀ ਗੱਲ ਹੋਈ ਇੱਥੇ ਡੈਡ ਬੋਡੀ ਮਿਲੀ, ਕਿਹਦੀ?
ਇਹ ਮੇਰਾ ਭਤੀਜਾ ਹੀ ਲੱਗਦਾ ਜੀ, ਤੇ ਇੱਕ ਬਾਂਹ ਕੱਟੀ ਹੋਈ ਆ ਤੇ ਲੱਤਾਂ ਵੀ ਤੋੜੀਆਂ ਹੋਈਆਂ ਨੇ ਤੇ ਸਿਰ 'ਚ ਵੀ ਸੱਟ ਆ, ਤੇ ਸਾਨੂੰ ਸ਼ੱਕ ਲੱਗਦਾ ਵੀ ਕਿਸੇ ਨੇ ਕਤਲ ਕਰਕੇ ਸੁੱਟਿਆ ਇੱਥੇ, ਤੇ ਸਾਨੂੰ ਇਸ ਚੀਜ਼ ਦਾ ਇਨਸਾਫ ਮਿਲਣਾ ਚਾਹੀਦਾ।
ਤੇ ਕਿੰਨੀ ਦੇਰ ਤੋਂ ਲਾਪਤਾ ਹੈ ਜੀ?
ਇਹ ਜੀ 8 ਕੁ ਦਿਨ ਹੋ ਗਏ ਜੀ।
ਕੰਪਲੇਨ ਲਿਖਾਈ ਹੈ ਜੀ?
ਕੰਪਲੇਂਟ ਧਾਰੀਵਾਲ ਥਾਣੇ ਨੂੰ ਲਿਖਾਈ ਹੈ ਜੀ।
ਠੀਕ ਹੈ। ਕੀ ਨਾਮ ਕੀ ਹੈ ਇਹਦਾ?
ਕੁਲਵਿੰਦਰ ਸਿੰਘ।
ਤੇ ਉਮਰ?
ਉਮਰ 25 ਕੁ ਸਾਲ।
ਸਮਝ ਕੇ ਜਿਹੜੀ ਬਾਂਹ ਤੁਸੀਂ ਕਹਿ ਰਹੇ ਨਹੀਂ ਹੈਗੀ, ਪਹਿਲੇ ਹੈਗੀ ਸੀ ਨਾਲ?
ਬਿਲਕੁਲ ਸਹੀ ਜੀ, ਬਹੁਤ ਮੁੰਡਾ ਵਧੀਆ ਬੀਬਾ ਸੀ ਜੀ।
ਕੋਈ ਰੰਜਿਸ਼ਬਾਜੀ ਕਿਸੇ?
ਕੋਈ ਰੰਜਿਸ਼ਬਾਜੀ ਪਹਿਲਾਂ ਤੋਂ ਵੀ ਦੇਖੀ ਨਹੀਂ, ਪਰ ਬਾਹਰ ਜਦੋਂ ਬੰਦੇ ਬੱਚੇ ਫਿਰਦੇ ਆ ਪਤਾ ਨਹੀਂ ਹੁੰਦਾ, ਪਰ ਸਾਨੂੰ ਇਹ ਗੱਲ ਆ ਵੀ ਇਨਸਾਫ ਮਿਲਣਾ ਚਾਹੀਦਾ ਭਾਜੀ।
ਤੇ ਵਿਆਹ ਦਾ?
ਹਾਂਜੀ, ਵਿਆਹ ਜੀ, ਇੱਕ ਬੱਚਾ ਵਾ ਇਹਦਾ 2 ਸਾਲਾਂ ਦਾ। ਇਸ ਬੱਚੇ ਦੇ ਅੱਗੇ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ ਵੀ ਜਿਹੜਾ ਵੀ ਕਾਤਲ ਆ ਉਹ ਸਾਹਮਣੇ ਆਉਣਾ ਚਾਹੀਦਾ।
ਡੈਡ ਬੋਡੀ ਕਿੱਥੋਂ ਮਿਲੀ ਜੀ?
ਇਹ ਧਾਰੀਵਾਲ ਲੋਹੇ ਦੇ ਪੁਲ ਦੇ ਲਾਗੋਂ ਮਿਲੀ ਆ ਜੀ, ਨਹਿਰ ਤੋਂ।
ਕੀ ਮੰਗ ਕੀ ਕਰਦੇ ਹੋ?
ਮੰਗ ਇਨਸਾਫ ਦੀ ਕਰਦੇ ਆ ਜੀ, ਕਾਨੂੰਨੀ ਕਾਰਵਾਈ ਹੋਵੇ, ਜਿਸ ਇਨਸਾਨ ਨੇ ਇਹਦਾ ਕਤਲ ਕੀਤਾ ਵਾ ਉਹ ਗ੍ਰਿਫਤਾਰ ਹੋਵੇ, ਉਹਨੂੰ ਸਜ਼ਾ ਮਿਲੇ।
ਤੇ ASI ਯੂਸਮ ਸੀ ਥਾਣਾ ਧਾਰੀਵਾਲ।
ਇਹ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਨਹਿਰ ਦੇ ਵਿੱਚ ਲੋਹੇ ਵਾਲੇ ਪੁਲ ਤੋਂ ਥੋੜਾ ਪਿੱਛੇ ਨਹਿਰ ਦੇ ਵਿੱਚ ਇੱਕ ਲਾਸ਼ ਡੈਡ ਬੋਡੀ ਆ ਤੇ ਮੌਕੇ ਤੇ ਅਸੀਂ ਆਏ ਆ ਤੇ ਪਤਾ ਲੱਗਿਆ ਕਿ ਬੱਲਾਂ ਦਾ ਕੁਲਵਿੰਦਰ ਸਿੰਘ ਆ ਤੇ ਇਹ ਕੋਈ ਹਫਤਾ ਡੇਢ ਹਫਤੇ ਤੋਂ ਲਾਪਤਾ ਸੀਗਾ ਤੇ ਹੁਣ ਅਸੀਂ ਆਏ ਆ ਮੌਕਿਆਂ ਤੇ, ਤੇ ਜੋ ਵੀ ਪਤਾ ਲੱਗ ਜੋ ਵੀ ਕਾਰਵਾਈ ਹੋਏਗੀ ਆਪਾਂ ਕਾਨੂੰਨੀ ਕਾਰਵਾਈ ਕਰ ਰਹੇ ਆ। ਪੋਸਟ ਆਪਾਂ ਲਾਸ਼ ਕਬਜ਼ੇ ਦੇ ਵਿੱਚ ਲੈ ਲਈ ਆ, ਕਬਜ਼ੇ 'ਚ ਲੈ ਕੇ ਤੇ ਕਾਰਵਾਈ ਕਰ ਰਹੇ ਆ।
ਕੋਈ ਗੁੰਮਸ਼ੁਦਾ ਦੀ ਰਿਪੋਰਟ ਵੀ ਲਿਖਾਈ ਸੀ ਨਾ ਤੁਹਾਨੂੰ?
ਦਰਖਾਸਤ ਲਿਖਾਈ ਹੈ ਨਾ।
ਅੱਛਾ, ਤੁਹਾਨੂੰ ਕੰਪਲੇਨ ਲਿਖਾਈ ਵੀ ਗੁੰਮਸ਼ੁਦਾ ਦੀ?
ਹਾਂਜੀ, ਥਾਣੇ ਦੇ ਵਿੱਚ ਹੈ।
ਲਾਸ਼ ਕਿੱਥੋਂ ਮਿਲੀ ਜੀ, ਕਿਹੜੀ ਜਗ੍ਹਾ ਤੋਂ ਮਿਲੀ?
ਲਾਸ਼ ਸੰਤੋਸ਼ੀ ਮਾਤਾ ਮੰਦਰ ਦੇ ਪਿੱਛੇ ਦਾ ਨਾ।
ਤੇ ਕੋਈ ਸੱਟ ਪੇਟ ਵੀ ਲੱਗੀ ਲਾਸ਼ ਤੇ?
ਹਾਂ, ਇਹ ਜਿਹੜੀ ਖੱਬੀ ਬਾਂਹ ਆ ਉਹ ਹੈ ਨੀ ਗੀ ਤੇ ਧੌਣ ਚ ਵੀ ਦੱਸ ਰਹੇ ਆ ਸੱਟ ਹੈਗੀ।
ਤੇ ਲੱਤਾਂ ਵੀ ਟੁੱਟੀਆਂ। ਸੱਜੀ ਬਾਂਹ ਕੀ ਮਿਲ ਕੇ ਹੈ ਨਹੀਂ?
ਹੈ ਹੀ ਨਹੀਂ।
ਅੱਛਾ, ਤੇ ਪਹਿਲੇ ਹੈਗੀ, ਪਹਿਲੇ ਸਹੀ ਸਲਾਮਤ?
ਪਹਿਲੇ ਬਿਲਕੁਲ
ਕਿ ਫਿਰ ਕਤਲ ਹੋਇਆ ਜਾਂ ਫਿਰ
ਕਤਲ ਦਾ ਇਰਾਦਾ ਜੀ? ਦੇਖੋ, ਇਹ ਤਾਂ ਹੁਣ ਆਪਾਂ ਇਹ ਵੈਰੀਫਾਈ ਕਰ ਰਹੇ ਆ, ਤਫਤੀਸ਼ ਕਰ ਰਹੇ ਆ ਇਹਦੀ। ਤਫਤੀਸ਼ ਤੋਂ ਬਾਅਦ ਜੋ ਵੀ ਮੂਹਰੇ ਆਏਗਾ ਉਹਦੀ ਕਾਰਵਾਈ ਕੀਤੀ ਜਾਏਗੀ।